ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲਓ ਜੀ ਗੁਰੂ ਪਿਆਰਿਓ, ਅੱਜ ਆਪਣੇ ਸਾਡੇ ਗੁਰਦੁਆਰਾ ਸਾਹਿਬ ਵਿਖੇ ਅੰਦਰ ਖੜ੍ਹੇ ਹਾਂ ਅਤੇ ਇਹ ਸਾਡੀ ਕਿਚਨ ਅਤੇ ਬਾਹਰ ਬਾਰਿਸ਼ ਕੱਲ੍ਹ ਦੀ ਬਹੁਤ ਜ਼ਿਆਦਾ ਬਾਰਿਸ਼ ਹੋ ਰਹੀ ਹੈ। ਸਾਡਾ ਬਰਾਂਡਾ ਅਤੇ ਇਹ ਸਕਰੀਨ ਲੱਗੀ ਆ, ਬੰਦ ਕੀਤੀ ਹੋਈ ਆ। ਦੇਖੋ ਬਾਰਿਸ਼ ਇੰਨੀ ਜ਼ਿਆਦਾ ਹੋ ਰਹੀ ਹੈ, ਟਕਾ ਟਕ ਬਾਰਿਸ਼ ਕੱਲ੍ਹ ਦੀ ਲੱਗੀ ਹੋਈ ਹੈ ਅਤੇ ਆਪਣੇ ਹਟਣ ਦਾ ਨਾਂ ਨਹੀਂ ਲੈ ਰਹੀ। ਸਾਹਮਣੇ ਦੇਖੋ ਸਾਡੇ ਗੁਰੂ ਘਰ ਦੀ ਰੌਣਕਾਂ, ਹੁਣੇ ਸਮਾਪਤੀ ਕਰਕੇ ਆਏ ਹਾਂ। ਉਹ ਬੱਸ ਖੜ੍ਹੀ ਆ ਉੱਧਰ। ਆਹ ਸਾਡਾ ਪਾਰਕ ਬਣਾਇਆ ਹੋਇਆ ਜਿੱਥੇ ਪੈਪ ਪਿਆ ਨਾ ਕਾਲਾ, ਇਹ ਪਾਰਕ ਦੇ ਵਿੱਚ ਘਾਹ ਲਾਇਆ ਹੁਣੇ ਤਾਜ਼ਾ ਤਾਜ਼ਾ, ਬਹੁਤ ਵਧੀਆ। ਅੱਗੇ ਫੁੱਲ ਬੂਟੇ ਸਾਰੇ ਲੱਗੇ, ਦੇਖਦੇ ਹੋ ਤੁਸੀਂ ਨਾ। ਇਹ ਸਾਡੀ ਇੱਧਰ ਡਿਊਟੀ ਹੈ ਅਗਲੇ ਪਾਸੇ ਵਾਲੀ। ਅਤੇ ਦਰਬਾਰ ਦੇਖੋ ਤੁਸੀਂ ਕਿੰਨਾ ਸੋਹਣਾ ਜਦੋਂ ਨਿਸ਼ਾਨ ਸਾਹਿਬ ਜਿਹੜੇ ਹੈਗੇ ਆ ਵੱਡੇ ਨਵੇਂ ਲਾਏ ਆ, ਹੁਣੇ ਟੁਕੜੀ ਲੱਗ ਰਹੀ ਲੱਗ ਰਹੀ ਆ। ਅਤੇ ਬਾਰਿਸ਼ ਦਿਖਾਉਣ ਵਾਸਤੇ ਬਹੁਤ ਤੇਜ਼ ਬਾਰਿਸ਼ ਹੋ ਰਹੀ ਹੈ। ਦੇਖੋ ਸਾਡੇ ਆਪਣੇ ਮੇਰੇ ਰਿਹਾਇਸ਼ ਦੇ ਅੱਗੇ ਆ ਸਾਹਮਣੇ ਅਤੇ ਆਪਣੇ ਬਹੁਤ ਬਾਰਿਸ਼ ਹੈ। ਜਿੱਥੇ ਜਿੱਥੇ ਵੀ ਇਸ ਵੇਲੇ ਬਾਰਿਸ਼ ਪੈ ਰਹੀ ਹੈ, ਸਾਰੇ ਦੱਸਿਓ ਕਿੱਥੇ ਕਿੱਥੇ ਪੈ ਰਹੀ ਹੈ ਅਤੇ ਕਿੱਥੇ ਕਿੱਥੇ ਨਹੀਂ, ਅਤੇ ਹਾਜ਼ਰੀਆਂ ਲਵਾਓ ਸਾਰੇ, ਹੈ ਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।